ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ ਜੀ? ਆ ਗਿਆ ਆਪਣਾ ਅੱਜ ਘੈਂਟ ਯਾਰ। ਆ ਲਓ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਤੀ ਭਾਈ। ਸਵਾਦਾਂ ਦੇ ਪੱਟੇ ਹੋਏ ਬੰਦੇ ਆ। ਰੈੱਡ ਬੁੱਲ ਪੀਂਦੇ ਵੀਰੇ ਅਸੀਂ। ਐਸਾ ਕੁਛ ਨਹੀਂ ਵੀਰੇ, ਕਦੇ ਕਦੇ ਪੀ ਲੈਂਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕਿਤੇ ਸਾਨੂੰ ਕਮੈਂਟਾਂ 'ਚ ਗਾਲਾਂ ਕੱਢਣ ਲੱਗ ਜਾਓ ਵੀ ਫੁਕਰੀ ਮਾਰਦੇ ਆ। ਕਦੇ ਕਦੇ ਪੀ ਲੈਂਦੇ ਆ। ਅੱਜ ਫੇਰ ਚੱਲੇ ਆ ਜੰਡੂ ਵਾਲਿਆਂ ਦੇ, ਤਵੀਆਂ ਸਾਡੀਆਂ ਬਣ ਗਈਆਂ ਤੇ ਰੰਗ ਹੋਣ ਤੇ ਰਹਿੰਦਾ। ਬਾਕੀ ਉੱਥੇ ਜਾ ਕੇ ਦੇਖੂਗੇ। ਕਿਆ ਵਿਚਾਰ ਦਿੰਦੇ ਬਾਬਾ ਜੀ?
ਅੱਜ ਲੈ ਆਉਣੀ ਆ।
ਅੱਜ ਨਹੀਂ ਛੱਡਣੀਆਂ?
ਨਾ, ਉਦਣ ਆਵਾਂਗੇ।
ਉਦਣ ਆਵਾਂਗੇ। ਅੱਜ ਤਾਂ ਲੈ ਕੇ ਆਏਂਗੇ। ਚਲੋ ਉੱਥੇ ਜਾ ਕੇ ਤੁਹਾਡੇ ਨੂੰ ਦਿਖਾਉਂਦੇ ਹਾਂ, ਗੱਲਬਾਤ ਕਰਦੇ ਹਾਂ। ਧੰਨਵਾਦ ਜੀ। ਜੱਡੂ ਵਾਲੇ ਦੇ ਆ ਗਏ ਵੀਰੇ, ਕੱਲ੍ਹ ਦੀਆਂ ਤਵੀਆਂ ਇੱਥੇ ਹੀ ਖੜੀਆਂ, ਰੰਗ ਨਹੀਂ ਕਰਿਆ ਜੀ। ਹੁਣ ਕਹਿੰਦੇ ਹੁਣ ਕਰਦੇ ਆ, ਫਲਾਣਾ ਕਰਦੇ ਆ। ਬਾਈਆਂ ਦੀ ਸਰਵਿਸ ਆਹ ਨਹੀਂ ਠੀਕ ਹੈਗਾ, ਬਾਕੀ ਕੰਮ ਤਾਂ ਤਕੜਾ। ਕੱਲ੍ਹ ਅਸੀਂ 12-1 ਵਜੇ ਛੱਡ ਕੇ ਵੀ ਸ਼ਾਮ ਤੱਕ ਰੰਗ ਕਰ ਦਿਓ, ਰੰਗ ਕਿਸੇ ਨੇ ਨਹੀਂ ਕਰਿਆ, ਉੱਕਣੇ ਖੜੀਆਂ ਇੱਥੇ। ਹੁਣ ਕਹਿੰਦੇ ਹੁਣ ਕਰਦੇ ਆ, ਫਲਾਣਾ ਕਰਦੇ ਆ। ਚਲੋ ਦੇਖਦੇ ਆ ਕਿਆ ਬਣਦਾ ਜੀ। ਬਾਈ ਜੰਡੂ ਵਾਲਿਆਂ ਦੀ ਵੈਰਾਈਟੀ, ਇਹ ਤਵੀਆਂ ਤਿਆਰ ਹੋ ਰਹੀਆਂ, ਇਹ ਹਲ ਨਵਾਂ ਡਿਜ਼ਾਈਨ ਪਾਉਣਾ ਹੁਣ ਬਾਈਆਂ ਨੇ। ਚੌੜੇ ਦੇਖੋ ਹਲ ਕਿੰਨੇ ਇਹਨਾਂ ਦੇ, ਉਹੀ ਨਹੀਂ ਨੌ ਵਿਕਦਾ ਬਾਈਆਂ ਦਾ। 11 ਹਲ ਆ, ਮੈਂ ਵੀ 11 ਹੀ ਬਣਾਉਣੇ ਵੀਰੇ। 11 ਹਲ ਆ ਬਾਈਆਂ ਦੇ, ਖੁੱਲ੍ਹੇ ਚੌੜੇ ਦੇਖ ਲਓ। ਮੈਂ ਇੰਨੇ ਚੌੜੇ ਹਲ ਨਹੀਂ ਦੇਖੇ ਕਿਸੇ ਬੰਦਿਆਂ ਦੇ ਵੀ ਇੰਨੇ ਚੌੜੇ ਹਲ ਬਣਾਉਂਦੇ ਆ। ਕੰਮ ਜ਼ਰੂਰ ਲੇਟ ਕਰਦੇ ਆ ਬਾਈਆਂ ਕੋਲ, ਤਾੜ ਰਹਿੰਦਾ, ਤਾੜ ਕਰਕੇ ਥੋੜ੍ਹੇ ਲੇਟ ਹੋ ਜਾਂਦੇ ਆ, ਪਰ ਉਹ ਕੰਮ ਦੀ ਸਾਲੀ ਭੁੱਖ ਲਾ ਦਿੰਦੇ, ਕਸਰ ਸਾਰੀ ਕੱਢ ਦਿੰਦੇ ਆ। ਹਾਂਜੀ ਮੈਨੇਜਰ ਸਾਹਿਬ, ਕਿਆ ਕਹੋਗੇ ਤੁਸੀਂ? ਦੇਖੋ ਬਾਈ, ਇਹ ਬੰਦਾ ਮਿੱਤਰ ਆਪਣਾ ਮੈਨੇਜਰ ਸਾਹਿਬ ਅਫਸਰ ਬੰਦਾ, ਆਪੇ ਬਾਈ ਨੇ ਰਾਹ ਪੱਧਰਾ ਕਰਤਾ, ਤਵੀਆਂ ਖਿੱਚ ਕੇ ਲੈ ਕੇ ਜਾਣ ਵੀ ਤੁਸੀਂ ਤਾਂ ਖਿੱਚਣੀਆਂ ਨਹੀਂ ਹੈਗੀਆਂ। ਅਸੀਂ ਸਾਰਾ ਰਸਤਾ ਸਾਰਾ ਜਿਹੜਾ ਪਿਆ ਇਹਨਾਂ ਦੇ ਵਿੱਚ ਲੋਹੇ ਦਾ ਸਮਾਨ ਪਿਆ ਤਾ। ਇਹ ਬੰਦੇ ਨੇ, ਮੈਨੇਜਰ ਨੇ ਸਾਡੇ ਨੇ ਆਪੇ ਚੱਕ ਕੇ ਪਰੇ ਕਰਤਾ ਬਾਈ ਵੀ ਰੰਗ ਪਰ ਲਾਓ। 2 ਵੱਜ ਗਏ। ਆਹ ਤਵੀਆਂ ਸਾਡੀਆਂ ਖੜੀਆਂ। ਇਹ ਬਾਬਾ ਜੀ, ਕੰਮ ਕਿਵੇਂ ਲੱਗਿਆ ਇਹਨਾਂ ਦਾ?
ਬਹੁਤ ਅੱਛਾ ਕੰਮ।
ਵਧੀਆ।
ਬਹੁਤ ਵਧੀਆ।
ਕੰਮ 'ਚ ਕੋਈ ਕਸਰ ਨਹੀਂ ਵੀਰੇ, ਕੰਮ ਇੱਕ ਨੰਬਰ ਆ। ਆਪ ਲੱਗਿਆ ਹੋਇਆ ਝੋਟਾ। ਲਓ ਜੀ ਬਾਈ, ਫਾਈਨਲੀ ਬਾਹਰ ਨਿਕਲ ਆਈਆਂ, ਹੁਣ ਰੰਗ ਹੋਊਗਾ। ਜੰਡੂ।
ਮਹਾਰਾਜ ਦੀ ਕਿਰਪਾ ਹੈ। ਉਰੇ ਲੱਗਣੀ ਹੈ ਮਨਜੀਤ, ਇੱਥੇ ਲੱਗਣੀ ਹੈ। ਉਰੇ ਲੱਗਣੀ ਹੈ ਇਹ। ਉਰੇ ਜਿੱਥੇ ਤੂੰ ਖੜਾ ਹੈ। ਲਾਲ ਹੈ ਜੀ, ਲਾਲ। ਲਓ ਜੀ, ਪ੍ਰਾਈਮਰ ਵੱਜ ਗਿਆ। ਲੱਗ ਗਏ ਸਾਡੇ ਵੀਰ ਬਾਈ। ਇਹ ਸਪੈਸ਼ਲ ਪੇਂਟਰ ਸਾਹਿਬ ਹੈ ਇਹ, ਜੰਡੂ ਵਾਲਾ ਦੇ ਇੱਥੇ ਹੀ ਰੰਗ ਕਰਕੇ ਤੋਰਦੇ ਆ, ਚਾਹੇ ਬੰਦੇ ਨੂੰ ਕਰਾ ਲਓ ਰੰਗ ਇਹਨਾਂ ਤੋਂ। ਬੰਦਾ ਵੀ ਰੰਗ ਕਰ ਦਿੰਦੇ ਜੀ, ਜੋ ਕੋ ਮਰਜ਼ੀ ਲਿਆਓ, ਕਹਿੰਦੇ ਲਾਲ ਰੰਗ ਕਰ ਲੈਣਾ। ਕਿੰਨੇ ਕੋਟ ਮਾਰੂੰਗੇ ਜੀ ਇਹਦੇ? ਦੋ ਕੋਟ। ਉਹਦਾ ਕਰੂਗਾ ਹੀ। ਲਓ ਜੀ, ਇਹ ਸਾਡੇ ਬੈਂਕ ਮੈਨੇਜਰ ਸਾਹਿਬ ਹੈ। ਭਾਜੀ, ਇੱਧਰ ਨੂੰ ਮਾੜਾ ਜਿਹਾ ਆਪਣਾ ਦਿਖਾਓ। ਇਹ ਸਾਡੇ ਡਾਕਟਰ ਸਾਹਿਬ ਹੈ।
ਬਹੁਤ ਸੀਨੀਅਰ ਬੰਦੇ।
ਸੀਨੀਅਰ ਬੰਦੇ ਹੈ। ਔਰ ਦੇਖ ਲਓ ਤੁਸੀਂ ਕਿ ਤਵੀਆਂ ਲੈਣ ਆਏ ਹੋਏ ਆ ਇੱਥੇ। ਐਡੇ ਐਡੇ ਸੀਨੀਅਰ ਬੰਦਿਆਂ ਨੂੰ ਇਹ ਬੰਦੇ ਹਰਾਸ ਕਰ ਰਹੇ ਹੈ। ਅਸੀਂ ਵੀ ਪੂਰੇ ਜਿੱਦੀਆਂ ਵੀ ਲੈ ਕੇ ਜਾਣੀ ਹੈ।
ਅੱਜ ਤਾਂ ਲੈ ਕੇ ਜਾਣੀ ਹੈ, ਜਿਵੇਂ ਕੇਰੀ ਲਿਆਂਦੀ, ਅੱਜ ਇੱਕ ਨਾ ਤਵੀ ਲੈ ਕੇ ਜਾਣੀ।
ਕੇਰੀ ਵਾਲੇ ਦਿਨ ਤਾਂ ਮੇਰਾ ਮੂਡ ਖਰਾਬ ਹੋ ਗਿਆ ਤਾਂ ਮੈਂ ਕਿਹਾ ਸਾਲੇ ਨੇ ਫਸਾ ਤੇ। ਇਹ ਮਰਾਊਗਾ, ਮੈਂ ਕਿਹਾ ਅੱਜ ਅਖਬਾਰ 'ਚ ਫੋਟੋ ਲਵਾਊਗਾ ਵੀ ਗੁੱਗਾ ਨੌਮੀ ਦੀ ਕੇਰੀ ਲੈਣ ਗਏ ਬੰਦੇ ਸ਼ਹੀਦ।
ਚੱਲ ਕੋਈ ਨਹੀਂ, ਅੱਜ
ਇੱਕ ਵਾਰ ਵੱਜ ਗਿਆ ਜੀ ਕੋਟ ਇਹਦੇ ਪਰ।
ਟਰੈਕਟਰ ਦਾ ਰੰਗ ਲਾਲ ਆ, ਆਪਾਂ ਨੇ ਤਾਂ ਹੀ ਲਾਲ ਰੰਗ ਕਰਾਇਆ। ਬਾਈ ਲੱਗ ਗਏ ਸਟਿੱਕਰ। ਇਹ ਹਵਾ ਜੇਕਰ ਉਹਨਾਂ ਵਾਂਗੂ ਗੱਲ ਪੈ। ਧੰਨਵਾਦ ਬਾਈ ਬਹੁਤ ਬਹੁਤ। ਲਓ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਘਰ ਆ ਗਈਆਂ। ਆਪਣਾ ਟਰੈਕਟਰ ਦੇ ਨਾਲ।